ਬਬੂ ਕੀ ਨਾ ਆਇਆ ਕਿਹੜਾ ਪਿੰਡਿਆ ਕਿਧੜਾ ਗਿਆ ਨਾ ਕਰ ਬਖਸ਼ ਸਿੰਘ ਬਿੰਡ ਗਿਆ ਪਿੰਡ ਹਰੜ ਖੁਰਦ ਕੀ ਗੱਲ ਹੋਈ ਹੈ ਜੀ ਗੱਲ ਇਹ ਹੋਈ ਕਿ ਮੁੰਡਾ ਗਿਆ ਜੇ ਕੰਮ ਤੇ ਇੱਥੋਂ ਚੰਗਾ ਭਲਾ ਗਿਆ ਉੱਥੇ ਪਤਾ ਨਹੀਂ ਉਹਨਾਂ ਕੀ ਕੀਤਾ ਤੇ ਕੀ ਨਹੀਂ ਕੀਤਾ ਉਹਦੀ ਹਾਲਤ ਜਿੰਦੀ ਬਹੁਤ ਖਰਾਬ ਆ ਤੇ ਇਹ ਬੰਦੇ ਮਗਰ ਗਾਇਆ ਹਨ ਇਹਨਾਂ ਨੂੰ ਨਾਗਪੁਰ ਪਤਾ ਲੱਗਾ ਗੁੰਘਾਂ ਪਤਾ ਨਹੀਂ ਕਿ ਆਪ ਕਿਧਰ ਗਿਆ ਕਿਧਰ ਨੂੰ ਨਹੀਂ ਗਿਆ ਕਿ ਦਿਮਾਗੀ ਹਾਲਤ ਵੀ ਖਰਾਬ ਸੀ ਜੇ ਕਿਤਾ ਨਸ਼ਾ ਕਰਦਾ ਮੈਂ ਬੋਲਦਾ ਕੀ ਕੀਤਾ ਉਹਨੇ ਕੀ ਕੀਤਾ ਤੇ ਕੀ ਨਹੀਂ ਕੀਤਾ ਇਹਦੇ ਜਿਹਨਾਂ ਦੇ ਕੋਲ ਗਿਆ ਉਹਨਾਂ ਨੂੰ ਇਹ ਚੀਜ਼ ਦਾ ਪਤਾ ਨਾ ਵੀ ਕੀ ਕੀਤਾ ਤੇ ਕੀ ਨਹੀਂ ਕੀਤਾ ਜਹਾ ਕਿਤੇ ਲਾਗੇ ਬਨੇ ਹੁੰਦੇ ਤੇ ਬੇਸਾਨਾ ਪਤਾ ਹੁੰਦਾ ਇੱਥੇ ਕੀ ਹਲਾਸੀ ਤੇ ਇੱਥੇ ਕੋਈ ਚੰਗਾ ਭਲਾ ਗਿਆ ਜੀ ਤੁਹਾਨੂੰ ਨਹੀਂ ਕਰ ਦਿੰਦਾ ਹਾਂ ਬਈ ਕੀ ਮੰਗ ਕਰਦੇ ਜੀ ਉਹਨੂੰ ਕਰਨਾ ਇਹੋ ਡੰਕਾ ਨੂੰ ਪੱਠੇ ਪਾਈ ਦੇਣਾ ਤੇ ਜਹਾ ਝੋਨਾ ਵੀ ਮੰਗ ਕਰਦੇ ਜੀ ਸਾਡੀ ਮੰਗ ਇਹ ਕਰਦੇ ਆ ਵੀ ਸਾਡਾ ਬੱਚਾ ਹੋਣਾ ਚਾਹੀਦਾ ਜੀ ਨਾ ਤੁਹਾਡਾ ਜੀ ਮੈਂ ਨਾ ਜਸਪਾਲ ਕੋਟ ਜੀ ਬੀਟ ਲੱਕ ਨਾ ਸਵੈਜ਼ਨ ਕੀ ਗੱਲ ਹੋ ਗਈ ਜੀ ਇੱਥੇ ਚੰਗਾ ਭਲਾ ਗਿਆ ਵਾ ਆਂਦਾ ਮੈਂ ਸ਼ਰਾਬ ਵਾਲੀ ਕੰਪਨੀ ਸੀ ਚੱਲਿਆ ਵਾ ਉੱਥੇ ਚੰਗਾ ਭਲਾ ਕਰੋਗੇ ਆ ਦੋ ਦਿਨ ਆਪਣੀ ਮਾਸੀ ਕੋ ਵੀ ਰਿਹਾ ਵਾ ਉੱਥੇ ਵੀ ਇਹਨਾਂ ਦੇ ਕੋਈ ਪਰਮਜੀਤ ਹੋਣਾ ਕੋਈ ਤੇ ਮੁਰਕੇ ਦੂਜੇ ਤੀਜੇ ਦਿਨ ਉਹਨਾਂ ਨੇ ਸਾਨੂੰ ਆਜਾ ਤਾਪੀ ਤੁਹਾਡਾ ਬੱਚਾ ਢੱਲਾ ਇਹਨਾਂ ਨੇ ਦੱਸਿਆ ਕਿ ਸ਼ਰੀ ਆ ਰਿਹਾ ਤੇ ਇਹਨਾਂ ਦੱਸ ਦਿੰਦੇ ਤੇ ਅਸੀਂ ਉਹਨੂੰ ਲੈ ਆਉਂਦੇ ਉਹਨਾਂ ਗੱਡੀ ਵਿੱਚ ਬਣੀ ਕੀ ਬਾਰ ਕੋਟ ਕੀਤੀ ਕੀ ਨਹੀਂ ਕੀਤਾ ਸਾਨੂੰ ਕੋਈ ਪਤਾ ਨਹੀਂ ਤਾਂ ਦੇਖੀਨੀ ਵਾਲੇ ਕਰੋ ਗੱਲ ਹੈ ਇਹ। ਕਿਹਦਾ ਮੇਰੇ ਕੋ 24 ਤਰੀਕ ਨੂੰ 4 ਵਜੇ ਤੇ ਗੱਲ ਹੋਈ ਉਸ ਤੋਂ ਬਾਅਦ ਮੋਬਾਈਲ ਬੰਦ ਹੀ ਹੁੰਦਾ ਰਿਹਾ। ਕੀ ਗੱਲ ਹੋਈ? ਕੋਈ ਗੱਲ ਹੋ ਜਾਂਦਾ ਹੂੰ ਕਰਦਾ ਸੀ ਪੂਰੀ ਗੱਲ ਨਹੀਂ ਹੀ ਕਰਦਾ। ਤੋਂ ਆਂਦੇ ਹੀ ਬਿਠਾਤਾ। ਜਿਨ੍ਹਾਂ ਨੇ ਗੱਲ ਕਰਾਈ ਸੀ ਉਹ ਕੀ ਕਹਿੰਦੇ ਸੀ? ਉਹ ਕਹਿੰਦਾ ਹੀ ਬਿਠਾਤਾ ਜੇ ਇਹਨੂੰ। ਉਹਨੇ ਜ਼ਬਰਦਸਤੀ ਬਿਠਾਈ ਜਬਰਦਸਤੀ ਕੀਤੀ ਪਤਾ ਨਹੀਂ ਕੀ ਕੀਤਾ ਤੇ ਕੀ ਨਹੀਂ ਕੀਤਾ ਇਹ ਤਾਂ ਬੇਟਾ ਚੰਗਾ ਭਲਾ ਸਾਡਾ ਗਿਆ। ਕਿੰਨੇ ਜਿਆਦਾ ਘਰ ਵਿੱਚ ਰਹਿੰਦੇ। ਅਸੀਂ ਜੀ ਚਾਰ ਜੀ ਹੈਗੇ ਸਾਡਾ ਬੇਟਾ ਇਸ ਤਰ੍ਹਾਂ 2016 ਚ ਪੂਰਾ ਹੋ ਗਿਆ ਐਕਸੀਡੈਂਟ ਹੋਇਆ ਸੀ ਅਸੀਂ ਹੁਣ ਇਹਦੇ ਸਿਰ ਤੇ ਸੀ ਕਿਨੇ ਦਿਨਾਂ ਤੋਂ ਲਾਭਤਾ ਹੋਣੇ 24300 ਇਹ ਮੰਗ ਕਰਦੇ ਆਂ ਇਹ ਮੰਗਾ ਡਾਡ ਬੇਟਾ ਚੰਗ ਸਹੀ ਸਲਾਮਤ ਹੋਣਾ ਚਾਹੀਦਾ ਕੀ ਗੱਲ ਕਰ ਰਿਹਾ ਸਰ ਮੇਰਾ ਨਾਮ ਪਰਮਜੀਤ ਸਿੰਘ ਆ ਮੈਂ ਅਮਰੀ ਸਰ ਤੋਂ ਆ ਸਾਡਾ ਲੜਕਾ ਜੀ ਮਤਲਬ ਕਿ ਥੋਨਾ ਜੋਬ ਵਾਸਤੇ ਸੱਜਿਆ ਹੈ ਨਾਗਪੁਰ ਨਾਗਪੁਰ ਤੋਂ ਗਾੜੀ ਮਤਲਬ ਪੈਂਦਾ ਤੇ ਇੱਥੋਂ ਗਿਆ 20 ਤਰੀਕ ਨੂੰ ਛਤਿਸਗੜ ਐਕਸਪ੍ਰੈਸ ਤੇ ਤੇ ਉਧਰ ਉਹਨਾਂ ਮਤਲਬ ਸਿਰਫ 2 ਦਿਨ ਉੱਥੇ ਰੱਖਿਆ ਕੋਈ ਕੁੱਟਮਾਰ ਕਰਕੇ ਜਾਂ ਮਹਾਰਾਜ ਜਾਣੇ ਕੀ ਕਰਕੇ ਨਸ਼ਾ ਪਤਾ ਕਰਾ ਕੇ ਜਾਂ ਕੁੱਟਮਾਰ ਕਰਕੇ ਬਹੁਤ ਮਾੜੀ ਹਾਲਤ ਦੇ ਵਿੱਚ ਉਹਨੂੰ ਟ੍ਰੇਨ ਤੇ ਭਾਗੇ ਇਧਰ ਨੂੰ ਮਦਰਵਾਨਾ ਕਰਤਾ ਤੇ ਨਾਲ ਵੀਡੀਓ ਬਣਾ ਲਈ ਜੰਨਾ ਕੋਈ ਉਹਦੇ ਕੋ ਮੋਬਾਈਲ ਨਹੀਂ ਕੋਈ ਪੈਸਾ ਨਹੀਂ ਕੋਈ ਰੋਟੀ ਮਤਲਬ ਕੱਖ ਨਹੀਂ ਉਹਦੇ ਕੋ ਹੈਗਾ ਖਾਲੀ ਹੱਥ ਹੀ ਅਹੀਂ ਬਕਾਇਦਾ ਨਾਗਪੁਰ ਮਤਲਬ ਚੈੱਕ ਕਰਨ ਗਏ ਰੇਲਵੇ ਪੁਲਿਸ ਦਾ ਸਾਰੇ ਸੀਸੀਟੀਵੀ ਦੇਖਿਆ ਉੱਥੇ ਮਤਲਬੋ ਕਾਫੀ ਮਾੜੀ ਕੰਡੀਸ਼ਨ ਦੇ ਵਿੱਚ ਸੀ ਕੈਮਰੇ ਦੇ ਵਿੱਚ ਅਹੀਂ ਚੋਨੇ ਵੀ ਗਰੀਬ ਪਰਿਵਾਰ ਉਹਨਾਂ ਦਾ ਬੱਚਾ ਉਹਨਾਂ ਦੇ ਕੋਲ ਆਵੇਗੀ ਪਹਿਲਾਂ ਵੀ ਕੋਈ ਨਸ਼ਾ ਵਗੈਰਾ ਕੋਈ ਕਰਦਾ ਨਹੀਂ ਨਾ ਜੀ ਅਹੀਂ ਦਾ ਅਜੇ ਤੱਕ ਵੇਖਿਆ ਨਹੀਂ ਨਸ਼ਾ ਨੂੰ ਸ਼ਾ ਕਰਦੇ ਬਾਕੀ ਅੱਗੇ ਵੀ ਬਾਹਰ ਜਾਂਦਾ ਰਿਹਾ ਸਾਲ ਸਾਲ ਸੇ ਏ ਮਹੀਨੇ ਲੱਗ ਜਾਂਦਾ ਰਿਹਾ ਉਹ ਕਿਉਂ ਸ੍ਰੀਕਾਰੀਆਂ ਕੋਲ ਕੀ ਕਹਿਣਾ ਹੀ ਉਹਨਾਂ ਦਾ ਉਹਨਾਂ ਦਾ ਇਹੋ ਕਹਿਣਾ ਹੈ ਪਹਿਲਾਂ ਤਾਂ ਰਿਪੋਰਟ ਨਹੀਂ ਲਿਖਦੇ ਕਾਫੀ ਭਾਜ ਨਟ ਕਰਨ ਤੋਂ ਬਾਅਦ ਉਹਨਾਂ ਰਿਪੋਰਟ ਲਿਖੀ ਆ ਉਹ ਆਂਦੇ ਵੀ ਅਹੀਂ ਲਾਵਾਂਗੇ ਆਪਣਾ ਮਤਲਬ ਜੋ ਵੀ ਸਾਡੇ ਤੋਂ ਕਾਰਵਾਈ ਹੋਏਗੀ ਕੀ ਮੰਗ ਕਰਦੇ ਅਹੀਂ ਬੱਚਾ ਘਰ ਆਉਣਾ ਚਾਹੀਦਾ ਹੈ ਸਾਡਾ ਸਹੀ ਸਲਾਮਤ ਕਿੰਨੇ ਚਿਰ ਤੋਂ ਲੱਭਦਾ ਏ ਜੀ 24 ਤਰੀਕ ਨੂੰ ਉਹਨਾ ਗੋਂਦੀਆ ਤੋਂ ਅੰਮਰਸਾਰ ਛੱਤੀਸਗੜ੍ਹ ਐਕਸਪ੍ਰੈਸ ਦੇ ਵਿੱਚ ਪਾਇਆ ਜੀ ਗੋਂਦੀਆ ਮਹਾਰਾਸ਼ਟਰ ਹਾਂ ਜੀ ਉਦੋਂ ਤੋਂ ਮੰਗ ਕੀ ਕਰਦੇ ਮੰਗ ਜੀ ਬੱਚਾ ਸਾਡਾ ਘਰ ਆਉਣਾ ਚਾਹੀਦਾ ਜੀ ਗਰੀਬ ਪਰਿਵਾਰ ਆ ਬੱਚੇ ਫਿਰਦੇ ਘਰ ਚੱਲਣ ਡਿਆ ਮਾਰਾ ਪਿਓ ਮਾਂ ਵੀ ਤੇ ਬਾਪ ਵੀ ਬਜ਼ੁਰਗ ਆਦਮੀ ਨੇ ਬਿਮਾਰ ਰਹਿੰਦੇ ਨੇ